ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਆਏ ਹੋਏ ਆਂ ਆਪਦੇ ਖੇਤ ਦੇਗ ਲੈ ਕੇ, ਪੱਕੀ ਕੜਾਹੀ ਜਿਹਨੂੰ ਕਹਿੰਦੇ ਆ, ਤੇ ਇੱਥੇ ਬੀਜੀ ਧੂਫ ਪਾ ਕੇ ਮੱਥਾ ਟੇਕਣਗੇ। ਤੇ ਇਹ ਅੱਗ ਬਣਾ ਕੇ ਅਸੀਂ ਘਰੋਂ ਹੀ ਲੈ ਕੇ ਗਏ ਸੀਗੇ ਤੇ ਹੁਣ ਇੱਥੇ ਬੀਜੀ ਅੱਗ ਪਾ ਕੇ ਤੇ ਉੱਤੇ ਘਿਓ ਪਾ ਕੇ ਤੇ ਮੱਥਾ ਟੇਕਣਗੇ। ਤੇ ਕਿਉਂਕਿ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਦੋਂ ਖੇਤ ਝੋਨਾ ਲੱਗਦਾ ਹੋਵੇ, ਆਪਾਂ ਕੜਾਹੀ ਜ਼ਰੂਰ ਦਿੰਦੇ ਹੁੰਦੇ ਆ ਤੇ ਜਲ ਦੇਵਤਾ ਦੀ ਵੀ ਸਹੀ ਸਲਾਮਤ ਸਾਰਾ ਕੁਛ, ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਵਾਹਿਗੁਰੂ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੀਆਂ ਫਸਲਾਂ ਵਧੀਆ ਵਧੀਆ ਨਿਕਲਣ ਜੀ। ਸਭ ਨੂੰ, ਲਾਉਣ ਵਾਲਿਆਂ ਨੂੰ ਵੀ ਤੇ ਉੱਤੇ ਕੰਮ ਕਰਨ ਵਾਲਿਆਂ ਨੂੰ ਵੀ, ਮਾਲਕਾਂ ਨੂੰ ਵੀ ਪਰਮਾਤਮਾ ਚੜ੍ਹਦੀਆਂ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ, ਸਭ ਦੇ ਘਰ ਹੱਸਦੇ ਵਸਦੇ ਰਹਿਣ ਜੀ, ਸਭ ਦੇ ਘਰ ਠੰਡੀਆਂ ਹਵਾਵਾਂ ਆਉਣ ਜੀ। ਤੇ ਇੱਥੇ ਹੁਣ ਬੀਜੀ ਪਾ ਕੇ ਅੱਗ ਦੇ ਉੱਤੇ ਮੱਥਾ, ਘਿਓ ਪਾ ਕੇ ਮੱਥਾ ਟੇਕਣਗੇ ਜੀ। ਉਸ ਤੋਂ ਬਾਅਦ ਨਾਲੇ ਥੋੜ੍ਹੀ ਜਿਹੀ ਦੇਗ ਪਾਉਣਗੇ। ਉਸ ਤੋਂ ਬਾਅਦ ਜਿਹੜੀ ਇਹ ਦੇਗ ਹੋਊਗੀ, ਆਪਾਂ ਸਾਰਿਆਂ ਦੇ ਵਿੱਚ ਵਰਤਾ ਦਾਂਗੇ। ਤੇ ਇੱਥੇ ਪਾਪਾ ਜੀ ਖੇਤ ਹੀ ਸੀਗੇ ਤੇ ਆਪਾਂ ਉਹਨਾਂ ਦੀ ਰੋਟੀ ਵੀ ਲੈ ਕੇ ਆਏ ਆ ਤੇ ਪਾਪਾ ਜੀ ਰੋਟੀ ਖਾ ਰਹੇ ਆ ਤੇ ਅਸੀਂ ਓਨਾ ਟਾਈਮ ਮੱਥਾ ਟੇਕ ਦਾਂਗੇ। ਬੀਜੀ ਮੱਥਾ ਟੇਕਦੇ ਆ ਹੁਣ ਤੇ ਉਸ ਤੋਂ ਬਾਅਦ ਦੇਗ ਸਾਰਿਆਂ ਨੂੰ ਵਰਤਾ ਦਾਂਗੇ ਜੀ। ਸਭ ਤੇ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ, ਚੜ੍ਹਦੀਆਂ ਕਲਾਂ ਰੱਖੇ ਪਰਮਾਤਮਾ, ਮੀਂਹ ਦਾ ਮੌਸਮ ਰੱਖੇ ਸਹੀ ਸਲਾਮਤ, ਸਭ ਦੇ ਝੋਨੇ ਵਧੀਆ ਵਧੀਆ ਹੋਣ ਜੀ, ਸਭ ਦੀਆਂ ਜੀਰੀਆਂ ਵਧੀਆ ਹੋਣ। ਕਈ ਥਾਵਾਂ ਤੇ ਝੋਨਾ ਕਹਿੰਦੇ ਆ, ਕਈ ਥਾਵਾਂ ਤੇ ਜੀਰੀ ਕਹਿੰਦੇ ਆ। ਸਾਡੇ ਮਾਲਵੇ ਦੇ ਵਿੱਚ ਅਸੀਂ ਤਾਂ ਝੋਨਾ ਹੀ ਕਹਿੰਦੇ ਆ ਜ਼ਿਆਦਾ ਜੀ, ਕਈਆਂ ਜਗ੍ਹਾਵਾਂ ਤੇ ਜੀਰੀ ਵੀ ਕਿਹਾ ਜਾਂਦਾ ਵਾ ਝੋਨੇ ਨੂੰ, ਪਰ ਅਸੀਂ ਤਾਂ ਝੋਨਾ ਹੀ ਕਹਿੰਦੇ ਆ। ਤੇ ਹੁਣ ਇਹ ਜਿਹੜੀ ਦੇਗ ਹੈ ਤੇ ਆਪਾਂ ਸਾਰਿਆਂ ਨੂੰ ਦੇ ਦਾਂਗੇ। ਪਹਿਲਾਂ ਪਾਪਾ ਜੀ ਨੂੰ ਦੇਵਾਂਗੇ ਤੇ ਉਸ ਤੋਂ ਬਾਅਦ ਸਾਰਿਆਂ 'ਚ ਵਰਤਾ ਦਾਂਗੇ ਦੇਗ ਆਪਾਂ। ਦੇਗ ਵਰਤਾਉਣ ਤੋਂ ਬਾਅਦ ਤੇ ਫਿਰ ਆਪਾਂ ਥੋੜ੍ਹਾ ਟਾਈਮ ਇੱਥੇ ਰੈਸਟ ਕਰਕੇ ਤੇ ਚੱਲਦੇ ਹਾਂ ਘਰੇ ਜੀ। ਤੇ ਇਸ ਤੋਂ ਬਾਅਦ ਅਸੀਂ ਚੌਲ ਵੀ, ਮਿੱਠੇ ਚੌਲ ਬਣਾ ਕੇ ਵੀ ਇਹਨਾਂ ਨੂੰ ਦਿੰਦੇ ਹਾਂ, ਲੱਡੂ ਵੀ ਦੇ ਦਿੰਦੇ ਹਾਂ ਜੀ। ਜੇ ਕਈ ਵਾਰ ਇਹ ਜਿਹੜੀ ਚੀਜ਼ ਮੰਗ ਲੈਣ ਵੀ ਇਹਨਾਂ ਨੂੰ ਉਹ ਚੀਜ਼ ਵੀ ਅਸੀਂ ਲਿਆ ਕੇ ਦੇ ਦਿੰਦੇ ਹੁੰਦੇ ਹਾਂ। ਤੇ ਇੱਥੇ ਚੌਲਾਂ ਦੀ ਕੜਾਹੀ ਵੀ ਆਪਾਂ ਜ਼ਰੂਰ ਦੇਵਾਂਗੇ। ਪਹਿਲਾਂ ਹੁਣ ਦੇਗ ਦਿੱਤੀ ਆ ਤੇ ਉਧਰ ਆਪਣੀ ਪਨੀਰੀ ਆ, ਉਹ ਦੂਜੇ ਝੋਨੇ ਦੀ ਲਾਈ, ਜਿਹੜਾ ਸਾਉਣ 'ਚ ਝੋਨਾ ਲੱਗਦਾ, 26 ਝੋਨਾ, ਉਹਦੀ ਪਨੀਰੀ ਲਾਈ ਆ। ਤੇ ਇਹ ਪਨੀਰੀ ਲੱਗ ਰਹੀ ਹੈ, ਜਿੰਨਾ ਕੁ ਇਹਦੇ ਨਾਲ ਲੱਗਿਆ ਇਹਦੇ ਨਾਲ ਝੋਨਾ ਲਾ ਦਾਂਗੇ ਤੇ ਦੂਜਾ ਆਪਾਂ ਲਾ ਦਾਂਗੇ ਉਹਦੇ ਨਾਲ। ਇੱਥੇ ਬਈਏ ਹੱਸ ਰਹੇ ਸੀ, ਉਹਨਾਂ ਨੂੰ ਆਏਂ ਸੀ ਇਹ ਮੇਰੀ ਵੀਡੀਓ ਬਣਾ ਰਹੀ ਆ। ਸਾਰੇ ਬਈਏ ਹੱਸਦੇ ਸੀਗੇ ਵੀ ਸਾਡੀ ਵੀਡੀਓ ਬਣਦੀ ਆ। ਇਹਨਾਂ ਨੂੰ ਪਤਾ ਨਹੀਂ ਸੀ ਵੀ ਕਿਵੇਂ ਕੀ ਹੁੰਦਾ ਇਹ ਦੇਗ। ਇੱਕ ਵਾਰ, ਇੱਕ ਦਿਨ ਜਿੱਦੇ ਮੈਂ ਪੂੜੇ ਬਣਾ ਕੇ ਖੇਤ ਭੇਜੇ ਸੀ ਤੇ ਉਹਦੇ ਵੀ ਬਈਆਂ ਨੂੰ ਪਤਾ ਨਹੀਂ ਲੱਗੇ, ਕਹਿਣ ਇਹ ਮੈਨੂੰ ਦੱਸਣ, ਕਹਿਣ, "ਇਹ ਕੀ ਚੀਜ਼ ਹੁੰਦੀ ਹੈ ਸਰਦਾਰ ਜੀ, ਇਹ ਕਿਆ ਖਾਤੇ ਹੈ ਆਪ?"
ਤੇ ਕਹਿੰਦੇ ਉੱਥੇ ਫਿਰ ਅਸੀਂ ਸਾਰਿਆਂ ਨੂੰ ਥੋੜ੍ਹੇ ਥੋੜ੍ਹੇ ਪੂੜੇ ਦਿੱਤੇ, ਸਾਰਿਆਂ ਨੇ ਖਾਧੇ। ਕਿਉਂਕਿ ਹਰ ਇੱਕ ਕੰਟਰੀ ਦੇ ਵਿੱਚ, ਹਰ ਇੱਕ ਥਾਂ 'ਤੇ ਅੱਡੋ ਅੱਡ, ਹਰ ਘਰ ਦੇ ਵਿੱਚ ਹੀ, ਮਤਲਬ ਕਿ ਆਪਣੇ ਪਿੰਡ ਦੇ ਵਿੱਚ ਅੱਡੋ ਅੱਡ ਰੀਤ ਰਿਵਾਜ, ਅਗਲੇ ਦਾ ਆਪੋ ਆਪਣਾ ਖਾਣ ਪੀਣ ਦਾ ਢੰਗ ਹੁੰਦਾ, ਸਭ ਦਾ ਆਪੋ ਆਪਣਾ ਹੁੰਦਾ ਵਾ। ਕਿਸੇ ਨੂੰ ਦੂਜੀ ਚੀਜ਼ ਨਹੀਂ ਪਸੰਦ ਆਉਂਦੀ ਜਾਂ ਵੇਖ ਕੇ ਕਈ ਵਾਰ ਆਪਾਂ ਨੂੰ ਅਜੀਬ ਜਿਹੀ ਲੱਗਦੀ ਹੈ ਵੀ ਇਹ ਕਿਸ ਤਰ੍ਹਾਂ ਦੀ ਚੀਜ਼ ਆ। ਤੇ ਬਾਕੀ ਇਹਨਾਂ ਤਾਂ ਹੈ ਹੀ ਵੀ ਹੋਰ ਪਰਦੇਸ ਦੇਸ਼ ਦੇ ਆ, ਹੈ ਨਾ, ਪਰਦੇਸੀ ਬੰਦੇ ਆ, ਇਹਨਾਂ ਦਾ ਰਹਿਣ ਸਹਿਣ ਹੋਰ ਤਰ੍ਹਾਂ ਦਾ, ਆਪਣਾ ਪੰਜਾਬੀਆਂ ਦਾ ਰਹਿਣ ਸਹਿਣ ਹੋਰ ਤਰ੍ਹਾਂ ਦਾ ਵਾ। ਤੇ ਇੱਥੇ ਇਹਨਾਂ ਨੇ ਬਾਹਲੀ ਦੇਗ ਨਹੀਂ ਲਈ, ਕਹਿੰਦੇ ਨਹੀਂ ਤੇ ਅਸੀਂ ਲੈ ਲਈ ਆ, ਬਸ ਬਹੁਤ ਹੈ। ਚਾਹ ਵੀ ਇਹਨਾਂ ਨੂੰ ਵਾਧੂ ਲਿਆਤੀ ਸੀਗੀ ਵੀ ਚਾਹ ਇਹ ਸਿੰਪਲ ਚਾਹ ਨਹੀਂ ਗਰਮੀ ਦੇ ਵਿੱਚ ਵੀ ਪੀਂਦੇ, ਕਹਿੰਦੇ ਦਾਲ ਚੀਨੀ, ਲੌਂਗ, ਇਲਾਇਚੀ ਤੇ ਸਾਨੂੰ ਸਾਰਾ ਕੁਛ ਵਿੱਚ ਪਾ ਕੇ ਐਨ ਵਧੀਆ ਸੌਂਫ ਸੂਫ ਪਾ ਕੇ ਚਾਹ ਅਸੀਂ ਉਹ ਪੀਣੀ ਆ, ਸਿੰਪਲ ਚਾਹ ਨਹੀਂ ਅਸੀਂ ਪੀਂਦੇ ਨੇ, ਸਪੈਸ਼ਲ ਡਿਮਾਂਡ ਕਰੀ ਸੀਗੀ। ਤੇ ਇੱਧਰ ਪਾਪਾ ਜੀ ਖਾ ਰਹੇ ਰੋਟੀ ਤੇ ਉਹਨਾਂ ਦੇ ਜਦੋਂ ਖਾ ਲਈ ਤੇ ਭਾਂਡੇ ਲੈ ਕੇ ਆਪਾਂ ਚੱਲਦੇ ਹਾਂ ਘਰ ਨੂੰ। ਤੇ ਉਸ ਤੋਂ ਬਾਅਦ ਜੀ ਆਪਾਂ ਚੱਲਦੇ ਹਾਂ ਘਰੇ। ਤੇ ਇੱਧਰ ਆਪਣਾ ਅੱਧਾ ਝੋਨਾ ਲੱਗ ਗਿਆ ਤੇ ਅੱਧਾ ਰਹਿੰਦਾ ਵਾ। ਫਿਰ ਆਪਾਂ ਫੇਰ ਗੇੜਾ ਮਾਰਾਂਗੇ ਜੀ, ਆਪਾਂ ਕੜਾਹੀ ਲੈ ਕੇ ਆਵਾਂਗੇ ਚੌਲਾਂ ਦੀ। ਤੇ ਇੱਥੇ ਬੀਜੀ ਨੇ ਵੀ ਦੇਗ ਲੈ ਲਈ ਸੀਗੀ ਤੇ ਮੈਂ ਵੀ ਦੇਗ ਖਾ ਲਈ ਸੀਗੀ। ਤੇ ਹੁਣ ਆਪਾਂ ਚੱਲਦੇ ਹਾਂ ਇੱਧਰ ਰਾਊਂਡ ਲਾ ਕੇ ਵੇਖ ਕੇ ਪਨੀਰੀ ਆਪਣੀ। ਤੇ ਇੱਧਰ ਰਹਿੰਦਾ ਹਜੇ ਜੀ, ਇੱਧਰ ਲੱਗ ਗਿਆ ਇਹ ਲੈਣ ਉੱਪਰਲੀ ਹਜੇ ਅੱਧੀ ਲੱਗੀ, ਅੱਧੀ ਰਹਿੰਦੀ ਆ। ਫਿਰ ਆਪਾਂ ਥੱਲੜੇ ਪਾਸੇ ਆਵਾਂਗੇ। ਤੇ ਉਧਰ ਆਪਣੇ ਪੱਠੇ ਵੀ ਹੁਣ ਕਾਫੀ ਮੀਂਹ ਪੈ ਗਿਆ ਸੀਗਾ ਤੇ ਉਹਦੇ ਨਾਲ ਕਾਫੀ ਵੱਡੇ ਹੋ ਗਏ। ਤੇ ਇੱਥੇ ਚੱਕਦੇ ਹਾਂ ਆਪਾਂ ਭਾਂਡੇ ਤੇ ਚੱਲਦੇ ਹਾਂ ਘਰੇ। ਘਰੇ ਜਾ ਕੇ ਵੀ ਬਹੁਤ ਸਾਰੇ ਕੰਮ ਹੈ ਜੀ। ਪਹਿਲਾਂ ਮੈਂ ਦੀਦੀ ਨਾਲ ਤਲਵੰਡੀ ਚਲੀ ਗਈ ਸੀ, ਉਹਨਾਂ ਨੇ ਸ਼ੋਪਿੰਗ ਕਰਨੀ ਸੀ ਥੋੜ੍ਹੀ ਜਿਹੀ, ਉਹ ਕਹਿੰਦੇ ਮੇਰੇ ਨਾਲ ਚੱਲੋ। ਆਉਂਦਿਆਂ ਨੂੰ ਫਿਰ ਟਾਈਮ ਹੋ ਗਿਆ ਸੀ ਕਿਉਂਕਿ 2 ਵਜੇ ਮੋਟਰ ਵਾਲੀ ਲਾਈਟ ਆਉਂਦੀ ਹੈ। ਉਸ ਤੋਂ ਬਾਅਦ ਦੇਗ ਬਣਾ ਕੇ ਤੇ ਫਿਰ ਖੇਤ ਆਏ ਸੀਗੇ। ਤੇ ਹੁਣ ਚੱਲਦੇ ਹਾਂ ਆਪਾਂ ਘਰੇ। ਤੇ ਇੱਧਰ ਪਾਪਾ ਜੀ ਨੇ ਮੱਕ ਨੂੰ ਵੀ ਪਾਣੀ ਲਾਤਾ ਤੇ ਇਹ ਗਰਮੀ ਕਰਕੇ ਨਿੱਤ ਸੁੱਕ ਜਾਂਦਾ, ਇਹਨੂੰ ਤਾਂ ਪਾਣੀ ਲਾ ਦਿੰਦੇ। ਇੱਥੇ ਪਾਪਾ ਜੀ ਹੁੰਦੇ ਜਦੋਂ ਪਨੀਰੀ ਨੂੰ ਲਾਉਂਦੇ, ਝੋਨੇ ਨੂੰ ਛੱਡਦੇ, ਇਹਨੂੰ ਵੀ ਪਾਣੀ ਲਾਈ ਰੱਖਦੇ, ਤਾਂ ਕਰਕੇ ਇਹ ਕਾਫੀ ਹੁਣ ਵੈਸੇ ਤਾਂ ਮੀਂਹ ਪੈਣ ਨਾਲ ਜ਼ਿਆਦਾ ਉੱਠਿਆ ਇਹ, ਪਹਿਲਾਂ ਤਾਂ ਦੱਬ ਗਿਆ ਸੀਗਾ। ਤੇ ਹੁਣ ਆ ਗਏ ਆਪਾਂ ਘਰੇ ਜੀ। ਘਰੇ ਆ ਕੇ ਆਪਾਂ ਆਪਣੇ ਪਸ਼ੂਆਂ ਵੱਲ ਵੇਖਦੇ ਹਾਂ ਕਿਉਂਕਿ ਪਸ਼ੂਆਂ ਨੂੰ ਵੀ ਫਿਰ ਐਂ ਹੁੰਦਾ, ਅੱਗੇ ਤਾਂ ਇਹ ਉੱਠ ਖੜ੍ਹਦੇ, ਅੱਜ ਮੈਂ ਥੋੜ੍ਹਾ ਜਿਹਾ ਮੈਨੂੰ ਐਂ ਸੀ ਹੁਣ ਇੱਕਦਮ ਕੰਮ ਨਿਬੇੜ ਹੀ ਦੇਵਾਂ, ਪਰ ਕੰਮ ਕਦੇ ਨਿਬੜਦੇ ਨਹੀਂ ਹੁੰਦੇ, ਹੋਰ ਕੰਮ ਨਿਕਲ ਆਉਂਦੇ ਹੁੰਦੇ ਆ। ਤੇ ਇੱਥੇ ਆਪਾਂ ਪਸ਼ੂਆਂ ਨੂੰ ਪਾਣੀ ਪਿਆਵਾਂਗੇ।
ਤੇ ਪਾਣੀ ਪਿਆਉਣ ਤੋਂ ਬਾਅਦ ਪੱਠੇ ਕੁਤਰ ਕੇ ਪਾਵਾਂਗੇ। ਤੇ ਕਈਆਂ ਮੱਝਾਂ ਨੂੰ ਮੈਂ ਪਾਣਾ ਵੀ ਪਿਆਉਣੀ ਹੈ, ਕਿਉਂਕਿ ਗਰਮੀ ਬਹੁਤ ਹੈ ਜੀ, ਪਾਣਾ ਠੰਡਾ ਹੁੰਦਾ, ਇਸ ਕਰਕੇ। ਤੇ ਉਹਨਾਂ ਗੋਹਾ ਇਕੱਠਾ ਕਰਕੇ ਤੇ ਆਪਾਂ ਪਾਣੀ ਪਿਆਵਾਂਗੇ ਪਸ਼ੂਆਂ ਨੂੰ। ਤੇ ਚਲੋ ਜੀ, ਤੁਸੀਂ ਵੀ ਵੀਡੀਓ ਨੂੰ ਇੰਜੋਏ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜਿਹੜੇ ਮੈਨੂੰ ਵੇਖਦੇ ਆ, ਮੇਰੀ ਵੀਡੀਓ ਨੂੰ ਵੇਖਦੇ ਆ, ਮੈਨੂੰ ਕਮੈਂਟ ਕਰਦੇ ਆ, ਬਹੁਤ ਵਧੀਆ ਕਮੈਂਟ ਹੁੰਦੇ ਆ ਜੀ। ਜਿਉਂਦੇ ਵਸਦੇ ਰਹੋ ਸਾਰੇ ਜਾਣੇ, ਪਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਇੱਥੇ ਇਹਦਾ ਮੈਂ ਸਿਰ ਖੁਰਕਦੀ ਸੀ, ਕੱਟੀ ਦਾ, ਝੋਟੀ ਦਾ। ਇਹ ਮੁੜ ਕੇ ਜਿੰਨਾ ਚਿਰ ਸਿਰ ਨਾ ਖੁਰਕਿਆ ਇਹਨੂੰ ਓਨਾ ਚਿਰ ਸਬਰ ਨਹੀਂ ਆਉਂਦਾ ਹੁੰਦਾ। ਇਹਦੀਆਂ ਗੰਢਾਂ ਜਿਹੜੀਆਂ ਹੋਈਆਂ ਸੀ, ਉਹਦੇ ਟੀਕਾ ਲਵਾਇਆ ਸੀ, ਥੋੜ੍ਹੀਆਂ ਜਿਹੀਆਂ ਗੰਢਾਂ ਖੁਰ ਗਈਆਂ। ਤੇ ਚਲੋ ਜੀ, ਹੁਣ ਆਪਾਂ ਪਿਆਉਣੇ ਆ ਪਾਣੀ ਤੇ ਕੁਤਰਦੇ ਆ ਪੱਠੇ।
ਹਾਂਜੀ, ਆਪਾਂ ਆਹ ਝੋਟੀ ਵੀ ਨਵਾਤੀ ਆ ਤੇ ਉਹ ਮੱਝ ਵੀ ਨਵਾਤੀ ਆ।
ਤੇ ਬਾਅਦ ਚ ਤੁਹਾਨੂੰ ਮਿਲਦੇ ਆ ਜੀ, ਕਿਉਂਕਿ ਇੱਥੇ ਕੈਮਰਾਮੈਨ ਵੀ ਮੇਰੇ ਕੋਲੇ ਹੈ ਨਹੀਂ ਜੀ।
ਤੇ ਆਹ ਆਪਾਂ ਇੱਧਰ ਨਵਾਤੀ ਤੇ ਪਾਣੀ ਪੀ ਜਾਂਦੀ ਆ।
ਮੈਂ ਆਪ ਹੀ ਵੀਡੀਓ ਬਣਾਉਣੀ ਹੁੰਦੀ ਆ ਤੇ ਆਪ ਹੀ ਐਡਿਟ ਕਰਨੀ ਹੁੰਦੀ ਆ, ਤੇ ਮੈਨੂੰ ਥੋੜ੍ਹਾ ਜਿਹਾ ਕੰਮ ਔਖਾ ਲੱਗਦਾ।
ਇਹਨੂੰ ਮੈਂ ਪਾਣਾ ਪਿਆਉਣੀ ਹੁੰਦੀ ਆ ਇਹਨਾਂ ਦੋਵਾਂ ਨੂੰ। ਤੇ ਇਹ ਇਸ ਤਰ੍ਹਾਂ ਦਾ ਹੁਣ ਫਿਰ ਤੜਕ ਇਸ ਵੇਲੇ ਤੱਕ, ਕੱਲ੍ਹ ਤੱਕ ਭਿਉਂ ਕੇ ਰੱਖ ਦੇਣਾ।
ਆਵੇ ਜੀ, ਇਹ ਦਾਣਾ ਮੇਰਾ ਇਸ ਵੇਲੇ ਅੱਜ ਭਿਉਂ ਦੇਣਾ ਤੇ ਕੱਲ੍ਹ ਨੂੰ ਇਸ ਵੇਲੇ ਤੱਕ ਇਹ ਭਿੱਜਿਆ ਰਹੂਗਾ ਤੇ ਫੇਰ ਪਿਆਉਣਾ। ਇਹ ਪਾਣੇ ਗਿੱਜ ਨਾ ਹੁਣ ਇਹ ਬਿਨਾਂ ਪਾਣੀ ਨਹੀਂ ਖੇਤ 'ਚ ਇਹਨਾਂ ਨੇ ਪੀਣਾ ਜਿੰਨਾ ਚਿਰ ਮੈਂ ਇਹਨਾਂ ਨੂੰ ਇਹ ਪਾਣਾ ਨਾ ਪਿਆਵਾਂ।
ਇਹ 'ਚ ਪਾਣੀ ਪਾ ਪਾ ਕੇ ਤੇ ਆਪਾਂ ਐਂ ਪਿਆਉਣੇ ਆ ਇਹਨਾਂ ਨੂੰ। ਇਹਦੇ ਨਾਲ ਪਸ਼ੂ ਗਰਮੀ 'ਚ ਦੁੱਧ ਨਹੀਂ ਘਟਦਾ, ਪਸ਼ੂ ਗਰਮੀ ਨਹੀਂ ਮਨਾਉਂਦਾ ਗਾ, ਨਾਲੇ ਪਸ਼ੂ ਰਾਜੀ ਰਹਿੰਦਾ ਵਾ।
ਇਹ ਪੂਰੀਆਂ ਗਿੱਝੀਆਂ ਖੜੀਆਂ ਨੇ, ਇਹਨਾਂ ਨੇ ਪਾਣੀ ਨਹੀਂ ਪੀਣਾ ਜੇ ਇਹਨਾਂ ਨੂੰ ਪਾਣਾ ਨਾ ਪਿਆਇਆ ਤੇ ਗਰਮੋ ਗਰਮੀ ਐਂ ਚੱਲੂਗਾ ਜੀ।
ਇਸ ਤਰ੍ਹਾਂ ਕਰ ਕਰਕੇ ਆਪਾਂ ਇਹਨੂੰ ਪਿਆਈ ਚੱਲਾਂਗੇ।
ਜਿੰਨਾ ਟਾਈਮ 4-5 ਮਹੀਨੇ ਪੂਰੀ ਫੁੱਲ ਗਰਮੀ ਹੁੰਦੀ, ਉਹਨਾਂ ਚਿਰ ਇਹ ਅਪ੍ਰੈਲ ਤੋਂ ਮੈਂ ਸਟਾਰਟ ਕਰ ਲੈਂਦੀ ਹਾਂ ਤੇ ਸਤੰਬਰ ਤੱਕ ਇਹਨਾਂ ਨੂੰ ਪਿਆਉਣਾ ਹੁੰਦਾ।
ਇਹ ਪੀ ਚੱਲੂਗੀ ਰੱਜ ਰੱਜ ਕੇ ਜਿੰਨਾ ਇਹਨੇ ਪੀ ਲਿਆ। ਅੱਗੇ ਦੋਵਾਂ ਨੂੰ ਪਿਆ ਤਾ, ਸੂਣ ਵਾਲੀਆਂ ਨੂੰ ਪਿਆਉਣੀ ਆ ਇਹ ਮੈਂ। ਇਹ ਮੱਝਾਂ ਦੋਵੇਂ ਸੂਣ ਵਾਲੀਆਂ, ਆਪਣੀ ਝੋਟੀ ਸੂਣ ਵਾਲੀ ਆ।
ਇਹ ਪੂਰੀਆਂ ਗਿੱਝ ਚੁੱਕੀਆਂ, ਇਹਨਾਂ ਨੂੰ ਪਤਾ ਹੁਣ ਵੀ ਸਾਨੂੰ ਇਹ ਪਿਆਊਗੀ, ਤੇ ਜੇ ਨਾ ਪਿਆਵਾਂ ਤਾਂ ਫਿਰ ਇਹਨਾਂ ਨੇ ਪਾਣੀ ਨਹੀਂ ਪੀਣਾ, ਇਹ ਤਿਹਾਈਆਂ ਹੀ ਰਹਿ ਜਾਂਦੀਆਂ ਵਾ।
ਇੱਕ ਝੋਟੀ ਆਪਣੀ ਫਲ ਸੱਟ ਗਈ ਸੀ, ਆਹ ਵਾਲੀ ਫਲ ਸੱਟ ਗਈ ਸੀਗੀ। ਤੇ ਹੁਣ ਆਪਣੀਆਂ ਉਹ ਦੋ ਰਹਿ ਗਈਆਂ, ਆਪਾਂ ਨਵਾ ਕੇ ਅੰਦਰ ਹੀ ਕਰਦੇ ਆ, ਕਿਉਂਕਿ ਅੰਦਰ ਤਾਂ ਪੱਖੇ ਚੱਲਦੇ ਆ, ਉਹ ਬਾਰੀ ਥਾਂ ਦੀ ਵੀ ਹਵਾ ਆਉਂਦੀ ਆ।
ਸ਼ਾਮ ਨੂੰ ਪੀਣਗੀਆਂ ਫਿਰ ਵੀ ਅੱਜ ਨਹੀਂ ਪਿਆਇਆ ਤਾਂ ਹੁਣ ਸਾਨੂੰ ਪਾਣੀ ਪੀਣਾ ਹੀ ਪੈਣਾ। ਲਓ ਜੀ, ਵਾਰੀ ਵਾਰੀ ਆਊਗੀ ਸਾਰਿਆਂ ਦੀ ਖੋਲ ਖੋਲ ਕੇ ਆਪਾਂ ਇਹਨਾਂ ਨੂੰ ਪਾਣੀ ਤੇ ਲੈ ਕੇ ਆਵਾਂਗੇ।
ਬਾਹਰ ਤਾ ਬਹੁਤ ਹੈ ਜੀ, ਹਜੇ ਬਾਹਲਾ ਤਾ ਲੱਗਾ ਪਿਆ ਏ। ਅੱਜ ਉੱਠੀਆਂ ਨਹੀਂ ਸੀਗੀਆਂ, ਅੱਗੇ ਤਾਂ ਮੈਨੂੰ ਵੇਖ ਕੇ ਉਦੋਂ ਹੀ ਉੱਠ ਖੜਦੀਆਂ ਜਦੋਂ ਮੈਂ ਪਸ਼ੂਆਂ ਚ ਆਉਣੀ ਆ।
ਤੇ ਇੱਧਰ ਖੁਰਲੀ ਵੀ ਸਾਫ਼ ਕੀਤੀ ਵੀ ਇਹਨਾਂ ਦੀ, ਜਿਹੜਾ ਮਾੜਾ ਮੋਟਾ ਕੱਖ ਫੂਸ ਹੋਇਆ ਕੱਢ ਕੇ ਆਪਾਂ ਸਾਫ਼ ਕਰਕੇ ਦੁਬਾਰਾ ਤੇ ਪੱਠੇ ਪਾ ਦਾਂਗੇ।
ਅੱਜ ਇਹਨਾਂ ਨੂੰ ਆਏਂ ਗਰਮੀ ਮਹਿਸੂਸ ਹੁੰਦੀ ਸੀਗੀ ਤੇ ਪੱਖੇ ਥੱਲੇ ਬੈਠੀਆਂ ਸੀਗੀਆਂ। ਇਹਨਾਂ ਨੂੰ ਆਏਂ ਸੀ ਅਸੀਂ ਬੈਠੀਆਂ ਰਹੀਏ। ਹੁਣ ਇਹਨਾਂ ਨੂੰ ਪੱਠੇ ਪਾ ਦਾਂਗੇ ਆਪਾਂ ਤੇ ਪੱਠੇ ਖਾ ਕੇ ਫੇਰ ਆਰਾਮ ਕਰ ਲੈਣਗੀਆਂ ਤੇ ਫਿਰ ਸ਼ਾਮ ਨੂੰ ਆਪਾਂ ਉੱਧਰ ਪਰਲੇ ਪਾਸੇ ਕਰ ਦਾਂਗੇ।
ਇਹਨੂੰ ਨਵਾਤੀ ਤੇ ਫਿਰ ਵੀ ਇਹਨੂੰ ਆਏ ਆ ਛੇਤੀ ਹੁਣ ਪੱਠੇ ਪਾ ਦੇ, ਸਿਰ ਸੁਰ ਖਰਕਾ ਕੇ ਮੇਰੇ ਤੋਂ ਤੇ ਫੇਰ ਇਹਨੂੰ ਸਬਰ ਆਉਂਦਾ ਹੁੰਦਾ।
ਕਿਵੇਂ ਆ ਗੁਲਾਬੋ? ਨਹੀਂ ਗੁਲਾਬੋ, ਗੁਲਾਬੋ, ਗਾਬੋ ਕੀ ਕਰਦਾ ਸੀ?
ਠੀਕ ਹੈ ਜੀ।
ਹਾਂਜੀ, ਆਪਾਂ ਸਾਰੇ ਪਸ਼ੂ ਨਵਾ ਕੇ ਬੰਨ੍ਹਤੇ ਆ, ਗੋਹਾ ਇਕੱਠਾ ਕਰ ਲਿਆ ਤੇ ਇੰਨਾ ਆਪਾਂ ਭਰ ਕੇ ਰੱਖਤਾ, ਆਪਾਂ ਬੱਠਲਾਂ ਨਾਲ ਚੱਕ ਲਾਂਗੇ।
ਚਲੋ ਜੀ, ਆਪਾਂ ਚੱਲੀਏ ਪੱਠੇ ਕੁਤਰਨ। ਤੇ ਇੱਥੇ ਮੈਂ ਗੋਹੇ ਦਾ ਇੱਕ ਬੱਠਲ ਭਰਤਾ ਸੀ, ਦੋ ਬੱਠਲ ਹੋਰ ਹੋਣਗੇ।
ਮੈਂ ਗੋਹਾ ਬੱਠਲਾਂ ਨਾਲ ਹੁਣ ਪਰਸੋਂ ਚੌਥੇ ਹੀ ਚੱਕਦੀ ਹਾਂ, ਕਿਉਂਕਿ ਸਰਦਾਰ ਜੀ ਆਉਂਦੇ ਖੇਤ ਤੋਂ ਕਵੇਲੇ ਤੇ ਇੱਕ ਥੱਕੇ ਹੁੰਦੇ, ਫਿਰ ਮੇਰਾ ਕਹਿਣ ਨੂੰ ਜੀ ਨਹੀਂ ਕਰਦਾ।
ਤੇ ਪਹਿਲਾਂ ਤਾਂ ਸਰਦਾਰ ਜੀ ਚੱਕ ਦਿੰਦੇ ਸੀਗੇ, ਕਿਉਂਕਿ ਮੈਂ ਇੱਥੋਂ ਬਾਹਲਾ 5-7 ਕਿਲੋ ਭਾਰ ਤੋਂ ਬਾਹਰ ਵੱਧ ਭਾਰ ਚੱਕ ਲੈਂਦਾ, ਮੇਰਾ ਗੋਡਾ ਪੀੜ ਕਰਦਾ ਤੇ ਮੈਂ ਰੇਹੜੀ ਤੇ ਪਾ ਕੇ ਖੜਿਆ ਦਿੰਦੀ ਹੁੰਦੀ ਵੀ ਇਹ ਸੱਟ ਦਿੰਦੇ ਆ।
ਮੈਂ ਤਾਂ ਭਰ ਕੇ ਰੱਖ ਦਿੰਦੀ ਆ ਵੀ ਮੈਂ ਜਦੋਂ ਭਾਰ ਚੱਕ ਲੈਂਦੀ, ਮੇਰਾ ਗੋਡਾ ਪੀੜ ਕਰਦਾ ਇੱਕ ਪਾਸੇ ਦਾ, ਸੱਜਾ ਗੋਡਾ ਪੀੜ ਕਰਨ ਲੱਗ ਜਾਂਦਾ।
ਪਰ ਅੱਜ ਮੈਂ ਹੁਣ ਦੋ ਤਿੰਨਾਂ ਦਿਨਾਂ ਲਈ ਨਹੀਂ ਕਹਿੰਦੀ, ਕਿਉਂਕਿ ਇਹ ਵੀ ਖੇਤੋਂ ਥੱਕੇ ਆਉਂਦੇ ਆ, ਫਿਰ ਮੇਰਾ ਕਹਿਣ ਨੂੰ ਜੀਅ ਨਹੀਂ ਕਰਦਾ ਹੁੰਦਾ।
ਹੋਰ ਆਪਾਂ ਨੂੰ ਵਜਨ ਚੱਕਣ ਦੀ ਕੋਈ ਗੱਲ ਨਹੀਂ। ਹੁਣ ਮੈਂ ਫਿਰ ਬੱਠਲਾਂ ਨਾਲ ਚੱਕਣ ਲੱਗ ਗਈ। ਇੱਥੇ ਆਪਾਂ ਬਾਹਰ 'ਚ ਤਾਂ ਸਿੱਟਣਾ ਉੱਥੇ ਜਿੱਥੇ ਆਪਾਂ ਪੱਠੇ ਬੀਜਣੇ ਆ, ਇੱਥੇ ਹੀ ਸਿੱਟਦੇ ਆ।
ਹੁਣ ਦੋ ਚੌਂ ਦਿਨਾਂ 'ਚ ਆਪਣੀ ਕੰਮ ਵਾਲੀ ਵੀ ਆ ਜੂਗੀ ਤੇ ਫਿਰ ਥੋੜ੍ਹਾ ਜਿਹਾ ਸੌਖਾ ਹੋ ਜੂਗਾ ਆਪਾਂ ਨੂੰ।
ਮੈਂ ਕਿਹਾ ਚੱਲ ਮੈਂ ਬੱਠਲਾਂ ਨਾਲ ਚੱਕ ਲੂੰਗੀ, ਇੱਕ ਭਰ ਕੇ ਰੱਖਤਾ, ਦੋ ਹੋਰ ਹੋਣਗੇ। ਤੇ ਹੁਣ ਆਪਾਂ ਕੁਤਰ ਕੇ ਪਾਉਣੇ ਆ ਪੱਠੇ। ਤੇ ਮੈਨੂੰ ਫਿਰ ਐਂ ਕੋਈ ਕੈਮਰਾ ਫੜਨ ਵਾਲਾ ਹੈ ਨਹੀਂਗਾ, ਮੈਨੂੰ ਔਖਾ ਹੋ ਜਾਂਦਾ ਐਂ ਵੀਡੀਓ ਬਣਾਉਣਾ, ਤਾਂ ਜ਼ਿਆਦਾਤਰ ਤਾਂ ਮੈਂ ਵੀਡੀਓ ਅੱਧੀ ਤਾਂ ਹੀ ਨਹੀਂ ਬਣਾਉਂਦੀ ਹੁੰਦੀ ਗੀ। ਫਿਰ ਮੈਂ ਸਟਿਚਿੰਗ ਦੀਆਂ ਵੀਡੀਓ ਬਣਾਉਣੀਆਂ ਸੌਖੀਆਂ, ਕਿਉਂਕਿ ਉਹ ਮੈਂ ਸਟੈਂਡ 'ਤੇ ਲਾ ਲੈਂਦੀ ਆ ਕੈਮਰੇ ਨੂੰ। ਤੇ ਉਹ ਦੋ ਬੰਨ੍ਹ ਤੇ ਆਪਾਂ ਬਾਹਰ, ਤੇ ਹੁਣ ਆਪਾਂ ਖੁਰਲੀ ਕਰਕੇ ਸਾਫ਼ ਤੇ ਪੱਠੇ ਪਾ ਦਈਏ ਇਹਨਾਂ ਨੂੰ ਕੁਤਰ ਕੇ ਜੀ। ਚਲੋ ਜੀ, ਮਿਲਦੇ ਆ ਥੋੜ੍ਹੀ ਟਾਈਮ ਬਾਅਦ। ਲਓ ਜੀ, ਆਪਣਾ ਮੱਕ ਹੋ ਗਿਆ ਵੱਡਾ, ਹੁਣ ਥੋੜ੍ਹਾ ਟਾਈਮ ਲਈ ਰੁੱਗ ਲੱਗ ਸਕਦੇ ਆ। ਹਾਂ ਹਾਂ, ਸਾਹ ਚੜ੍ਹ ਗਿਆ। ਆਪਾਂ ਆਪ ਹੀ ਕੁਤਰ ਕੇ ਪੱਠੇ ਪਾਉਣੇ ਆ ਮੈਂ। ਚਲੋ ਜੀ, ਰੁੱਗ ਮੁੱਕ ਚੱਲਿਆ, ਰੁੱਗ ਲਾ ਲਓ। ਟੋਕਰੇ ਭਰ ਜਾਣਗੇ, ਇਸ ਤਰ੍ਹਾਂ ਆਪਾਂ ਖਿੱਚ ਕੇ ਬਾਹਰ ਕੱਢ ਦਾਂਗੇ ਟੋਕਰਾ ਜੀ, ਮੁੜ ਕੇ ਆਪਾਂ ਨੂੰ ਭਰਨਾ ਨਹੀਂ ਪੈਂਦਾ। ਐਂ ਚੱਕ ਚੱਕ ਸਿੱਟ ਦਾਂਗੇ ਤੇ ਉਦੋਂ ਨੂੰ ਹੋਰ ਭਰ ਜੂ ਥੱਲੇ। ਹੁਣ ਆਪਾਂ ਆਹ ਵੀ ਕੱਢ ਦਈਏ ਥੱਲੇ ਟੋਕਰਾ। ਉਧਰ ਆਪਣਾ ਰੁੱਗ ਮੁੱਕ ਗਿਆ ਜੀ। ਚਲੋ ਜੀ, ਆਪਣੇ ਪੱਠੇ ਗਏ ਕੁਤਰੇ। ਹੁਣ ਆਪਾਂ 2 ਮਿੰਟ ਸਾਹ ਲੈ ਕੇ, ਪਾਣੀ ਪੂਣੀ ਪੀ ਕੇ ਫਿਰ ਇਹਨਾਂ ਨੂੰ ਪਾਉਣੇ ਆ। ਮੋਟਰ ਕਰ ਦਿੰਦੇ ਆ ਬੰਦ। ਹਾਂ, ਦੇਖੋ ਮੇਰਾ ਹਾਲ ਗਰਮੀ ਦੇ ਨਾਲ। ਹੁਣ ਆਪਣੇ ਆ ਟੋਕਰੇ ਤਿੰਨ ਤਾਂ ਭਰੇ ਗਏ, ਤਿੰਨ ਆਪਾਂ ਐਂ ਸੱਟ ਕੇ ਉੱਤੇ ਟੋਕਰਾ ਪਾ ਕੇ ਤੂੜੀ ਦਾ ਇਹ ਕੰਮ ਨਿਬੜ ਜੂ, ਜਿਹੜੇ ਦੂਜੇ ਉਹ ਆਪਾਂ ਸ਼ਾਮ ਨੂੰ ਪਾ ਦਾਂਗੇ। ਪਾਣੀ ਪੀ ਲਈਏ ਜੀ ਪਹਿਲਾਂ। ਲਓ ਜੀ, ਆਪਾਂ ਪੱਠੇ ਦਿੱਤੇ ਆ ਪਾ ਇਹਨਾਂ ਨੂੰ, ਇਹ ਲੱਗੀਆਂ ਖਾਣ। ਹੁਣ ਅੱਧੇ ਘੰਟੇ 'ਚ ਇਹਨਾਂ ਨੇ ਕਰ ਦੇਣੀ ਖੁਰਲੀ ਖਾਲੀ ਜਿਹੜੇ ਪਾਏ ਆ ਇਹਨਾਂ ਨੂੰ ਪੱਠੇ। ਤੇ ਆਪਾਂ ਵੀ ਆਪਦਾ ਕੰਮ ਨਿਬੇੜ ਲਿਆ ਤੇ ਉਹ ਪਾ ਦਾਂਗੇ ਸ਼ਾਮ ਨੂੰ, ਨਾਲੇ ਚੋਲਾਂਗੇ ਧਾਰ ਭਾੜਾ ਪਾ ਕੇ, ਨਾਲੇ ਉਹ ਸ਼ਾਮ ਨੂੰ ਪੱਠੇ ਪਾ ਦਾਂਗੇ ਤੇ ਇਹਨਾਂ ਨੂੰ ਪਾਣੀ ਪਿਆ ਕੇ ਫੇਰ ਸ਼ਾਮ ਨੂੰ ਬਾਹਰ ਕੱਢ ਦਾਂਗੇ, ਬਾਹਰ ਬਹਿ ਜਾਣਗੀਆਂ। ਤੇ ਮੈਂ ਚੱਲਦੀ ਹਾਂ ਹੁਣ ਉੱਧਰ ਜੀ, ਰੈਸਟ ਕਰਦੇ ਹਾਂ, ਕਿਉਂਕਿ ਸੁਬਾਹ ਸਦਿਆਂ ਦੇ ਉੱਠੇ ਵੇ ਆ। ਇਹਨਾਂ ਨੇ ਭਈਏ ਲੈਣ ਜਾਣਾ ਸੀ ਦੂਜੇ ਪਿੰਡੋਂ। 3 ਵਜੇ ਉੱਠੀ ਸੀ, ਪਹਿਲਾਂ ਇਹਨਾਂ ਨੂੰ ਚਾਹ ਬਣਾ ਕੇ ਦਿੱਤੀ, ਫਿਰ ਭਈਆਂ ਨੂੰ ਚਾਹ ਬਣਾ ਕੇ ਦਿੱਤੀ, ਭਈਏ ਲੈ ਆਂਦੇ ਇਹਨਾਂ ਨੇ। ਤੇ ਫਿਰ ਦੀਦੀ ਆਂਹਦੇ ਮੇਰੇ ਨਾਲ ਮੰਡੀ ਚੱਲੋ, ਮੈਂ ਉਹਦੇ ਨਾਲ ਮੰਡੀ ਚੱਲੀ ਗਈ। ਆ ਕੇ ਤੇ ਦੇਖਦੇ ਨਹੀਂ ਸੀ ਇੱਧਰਲੇ ਖੇਤ ਤੇ ਇੱਧਰ ਚਲੇ ਗਏ। ਤੇ ਹੁਣ ਪੱਠੇ ਪਾਏ ਆ ਤੇ ਰੈਸਟ ਕਰਨ ਦਾ ਟਾਈਮ ਨਹੀਂ ਮਿਲਿਆ, ਤੇ ਹੁਣ ਅੱਧਾ ਘੰਟਾ ਰੈਸਟ ਕਰਦੇ ਆ।
ਤੇ ਸ਼ਾਮ ਨੂੰ ਚੱਕ ਲਾਂਗੇ ਜਦੋਂ ਠੰਡਾ ਜਿਹਾ ਹੋ ਗਿਆ ਤਾਂ ਗੋਹਾ ਜੀ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ। Thank you ਜੀ, thank you ਜੀ ਫॉर ਵਾਚਿੰਗ। Okay, bye.